ਆਪਣਾ?
ਭਾਈ, ਮੇਰਾ ਨਾਮ ਮੋਹਿਤ ਬਾਂਗਾ ਹੈ ਜੀ।
ਹਾਂਜੀ।
ਮੇਰੀ ਸ਼ਾਪ ਬਾਂਗਾ ਟੈਲੀਕਾਮ ਸਤਨਾਮਪੁਰੇ ਨਰੂਲਾ ਹਸਪੀਟਲ ਦੇ ਸਾਹਮਣੇ ਆ। ਮੇਰੇ ਕੋਲ
ਸਰ, ਕੀ ਮਾਮਲਾ ਕੀ ਹੈ ਜਿਹੜਾ ਤੁਸੀਂ ਅੱਜ ਆਪਣੀ ਦੁਕਾਨ ਦੇ ਖੜੇ ਆ ਅੰਦਰ?
ਮੇਰੇ ਕੋਲ ਨਾ ਸਾਢੇ ਕੁ ਬਾਰਾਂ ਵਜੇ ਦੇ ਕਰੀਬ ਇੱਕ ਕਸਟਮਰ ਆਇਆ। ਮੈਂ ਆਪ ਅਵੇਲੇਬਲ ਨਹੀਂ ਸੀਗਾ ਦੁਕਾਨ 'ਤੇ, ਮੇਰੇ ਡੈਡ ਸੀਗੇ ਅਵੇਲੇਬਲ। ਅਤੇ ਉਹ ਉਹਨੇ ਫੋਨ ਦੇਖੇ ਦੋ ਚੌਦਾਂ ਪ੍ਰੋ ਮੈਕਸ। ਉਹ ਕਹਿੰਦਾ ਮੈਂ ਦੋ ਫੋਨ ਲੈਣੇ ਆ, ਕਹਿੰਦਾ ਪੇਮੈਂਟ ਮੈਂ ਔਨਲਾਈਨ ਕਰਨੀ ਆ। ਅਤੇ ਉਹਨੇ ਫੋਨ ਪਸੰਦ ਕਰਕੇ ਸਕੈਨਰ ਜੇ ਤੋਂ ਡੈਡੀ ਨੇ ਉਹਨੂੰ ਸਕੈਨਰ ਦਿਖਾਇਆ ਕਿ ਇਸ ਸਕੈਨਰ 'ਚ ਪੈਸੇ ਪਾ ਦਿਓ। ਉਹਨੇ ਸ਼ੋਪ ਦਾ ਸਕੈਨਰ ਸਕੈਨ ਕਰਕੇ ਡੈਡੀ ਨੂੰ ਪੇਮੈਂਟ ਦਿਖਾਤੀ ਕਿ ਮੈਂ ਇੱਕ ਲੱਖ ਬਾਰਾਂ ਹਜ਼ਾਰ ਰੁਪਏ ਤੁਹਾਡੇ ਅਕਾਊਂਟ 'ਚ ਪਾਉਣ ਲੱਗਾ। ਅਤੇ ਫਿਰ ਜਦੋਂ ਡੈਡੀ ਨੇ ਦੇਖਿਆ ਕਿ ਮੈਨੂੰ ਕੋਈ ਮੈਸੇਜ ਨਹੀਂ ਆਇਆ, ਨਾ ਕੋਈ ਪੇਮੈਂਟ ਰਿਸੀਵ ਹੋਈ ਆ, ਸਟੇਟਮੈਂਟ ਵੀ ਚੈੱਕ ਕਰਨ ਲੱਗੇ। ਇੰਨੀ ਦੇਰ ਨੂੰ ਜਦੋਂ ਉਹਨੂੰ ਪਤਾ ਲੱਗ ਗਿਆ ਕਿ ਉਹ ਸਕੈਮ ਉਹਦਾ ਫੜਿਆ ਜਾਣਾ, ਜਦ ਨੂੰ ਉਹ ਬਾਹਰ ਭੱਜ ਗਿਆ। ਉਹਨੇ ਗੱਡੀ ਪਹਿਲੀ ਸਟਾਰਟ ਰੱਖੀ ਹੋਈ ਸੀ ਬਾਹਰ, ਪ੍ਰਿਪੇਅਰ ਹੋ ਕੇ ਆਇਆ ਸੀਗਾ।
ਕਿੰਨੇ ਵਿਅਕਤੀ ਆਏ ਸੀਗੇ ਸਰ?
ਅੰਦਰ ਇੱਕ ਵਿਅਕਤੀ ਆਇਆ ਸੀਗਾ, ਇੱਕ ਉਹਦੇ ਨਾਲ ਲੇਡੀ ਬੈਠੀ ਸੀਗੀ ਕਾਰ ਦੇ ਵਿੱਚ, ਉਹ ਬਾਹਰ ਹੀ ਬੈਠੀ ਸੀਗੀ।
ਅਤੇ ਕੋਈ ਕੈਮਰੇ 'ਚ ਸੀ ਸੀ ਟੀ 'ਚ ਆਏ ਆ?
ਸੀ ਸੀ ਟੀ ਵੀ ਕੈਮਰੇ ਦੇ ਵਿੱਚ ਉਹਦੀ ਸ਼ਕਲ ਵੀ ਆਈ ਆ, ਉਹਦੀ ਗੱਡੀ ਦਾ ਨੰਬਰ ਵੀ ਆਇਆ ਵਾ। ਉਹਦਾ ਜਿਹੜੇ ਫੋਨ ਉਹ ਲੈ ਕੇ ਗਿਆ, ਮੇਰੇ ਕੋਲ ਉਹਦਾ ਆਈ ਨੰਬਰ ਵੀ ਹੈਗਾ ਵਾ।
ਅਤੇ ਇੱਕ ਫੋਨ ਦੀ ਕੀਮਤ ਕਿੰਨੀ ਸੀ ਸਰ?
ਇੱਕ ਫੋਨ ਦੀ ਕੀਮਤ ਲਗਭਗ ਪਚਵੰਜਾ ਕੁ ਹਜ਼ਾਰ ਰੁਪਈਆ ਸੈਕਿੰਡ ਹੈਂਡ ਦਾ ਰੇਟ ਸੀਗਾ। ਦੋ ਫੋਨ ਲੈ ਕੇ ਗਿਆ, ਇੱਕ ਲੱਖ ਦਸ ਬਾਰਾਂ ਹਜ਼ਾਰ ਰੁਪਏ ਦੇ ਫੋਨ ਸੀਗੇ ਉਹ।
ਅਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਸਰ?
ਪੁਲਿਸ ਨੂੰ ਆਪਾਂ ਕੰਪਲੇਂਟ ਦੇ ਆਏ ਆ। ਪੁਲਿਸ ਨੇ ਸਾਰੀ ਸਾਡੀ ਸੁਣਵਾਈ ਕਰਕੇ ਨੋਟ ਕਰ ਲਿਆ ਆਪਣੇ ਕੋਲੋਂ, ਅਤੇ ਉਹ ਕਹਿੰਦੇ ਸੀਗੇ ਕਿ ਆਪਾਂ ਪ੍ਰੋਸੈਸ ਜੋ ਹੈਗਾ ਅੱਗੇ ਕਰ ਲੈਂਦੇ ਆ।
ਪੁਲਿਸ ਆਈ ਸੀ ਮੌਕੇ 'ਤੇ?
ਪੁਲਿਸ ਹਾਲੇ ਫਿਲਹਾਲ ਆਏ ਨਹੀਂ ਆ, ਅਤੇ ਅਸੀਂ ਉਹਨਾਂ ਨੂੰ ਕੰਪਲੇਂਟ ਦੇ ਆਏ ਆ। ਉਹ ਕਹਿੰਦੇ
ਜਿੱਦਾਂ ਸ਼ਹਿਰ ਦੇ ਵਿੱਚ ਇੱਦਾਂ ਦੀਆਂ ਵਾਰਦਾਤਾਂ ਪਿੰਡਾਂ ਦੇ ਵਿੱਚ ਹੁੰਦੀਆਂ ਵਾ, ਕੀ ਮ ਕੀ ਪ੍ਰਸ਼ਾਸਨ ਕੋਲ ਆਪਾਂ ਮੰਗ ਰੱਖਦੇ ਹਾਂ?
ਪ੍ਰਸ਼ਾਸਨ ਨੂੰ ਆਪਾਂ ਇਹੀ ਮੰਗ ਕਰਦੇ ਹਾਂ ਕਿ ਤੁਸੀਂ ਥੋੜ੍ਹੀ ਆਪਣੀ ਪੈਟਰੋਲਿੰਗ ਸਹੀ ਕਰੋ। ਜੇ ਤੁਹਾਨੂੰ ਲੱਗਦਾ ਕਿ ਮੰਨ ਲਓ ਕਿਤੇ ਨਾ ਕਿਤੇ ਕੋਈ ਵਾਰਦਾਤ ਹੁੰਦੀ ਪਈ ਆ, ਉਹਨੂੰ ਪਹਿਲ ਦੇ ਆਧਾਰ 'ਤੇ ਫੜਿਆ ਜਾਵੇ। ਜੇ ਹੁਣ ਬੰਦਾ ਹੱਥੋਂ ਹੀ ਨਿਕਲ ਗਿਆ ਵਾ, ਹੁਣ ਪਤਾ ਨਹੀਂ ਅਗਾਂਹ ਅੱਗੇ ਉਹਨੇ ਫੜ ਹੋਣਾ ਕਿ ਨਹੀਂ ਹੋਣਾ, ਇਹ ਗੱਲ ਬਾਅਦ ਦੀ ਆ। ਅਸੀਂ ਆਪਣੇ ਵੱਲੋਂ ਪੂਰਾ ਉਹਨਾਂ ਨੂੰ ਦੇ ਆਏ ਆ ਸਾਰਾ ਕੁਛ।
ਸਰ, ਕੋਈ ਕਾਰ ਦਾ ਨੰਬਰ ਵਗੈਰਾ?
ਕਾਰ ਦਾ ਨੰਬਰ ਮੇਰੇ ਕੋਲੋਂ ਆਇਆ ਵਾ, ਉਹਨੂੰ ਮੈਂ ਆਪਣੇ ਬਿਹਾਫ 'ਤੇ ਚੈੱਕ ਕੀਤਾ ਸੀਗਾ। ਉਹਨੇ ਜਾਅਲੀ ਨੰਬਰ ਪਲੇਟ ਲਗਾਈ ਹੋਈ ਸੀਗੀ, ਜਿਹੜੀ ਗੱਡੀ ਔਨਲਾਈਨ ਵੀ ਕੁਛ ਨਹੀਂ ਬੋਲਦੀ ਪਈ ਸੀਗੀ।
ਅਤੇ ਲੋਕਲ ਨੰਬਰ ਲੱਗਦਾ ਜਾਂ?
ਨਹੀਂ, ਪੀ ਬੀ ਉਨਤਾਲੀ ਕੇ ਸੀ, ਬਾਹਰਲਾ ਨੰਬਰ ਸੀਗਾ ਕਿਤੇ ਹੋਰ।